ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ, ਤਿਨਾਂ ਦੇ ਅਵਤਾਰ ਪੁਰਬ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਆਓ ਆਪ ਜੀ ਦੇ ਨਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਵਿਚਾਰਾਂ ਸਾਂਝੀਆਂ ਕਰੀਏ। ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਅਤੇ ਬੀਬੀ ਭਾਨੀ ਜੀ, ਤਿਨਾਂ ਦੇ ਗ੍ਰਹਿ ਵਿਖੇ 1563 ਈਸਵੀ ਨੂੰ ਆਪ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਅਰਜਨ ਦੇਵ ਰੱਖਿਆ ਗਿਆ। ਔਰ ਛੋਟੇ ਹੁੰਦਿਆਂ ਤੋਂ ਹੀ ਪਰਮੇਸ਼ਰ ਦੀ ਕਿਰਪਾ ਸੀ ਇਹਨਾਂ ਦੇ ਉੱਤੇ। ਜਿਸ ਵੇਲੇ ਗੁਰੂ ਅਮਰਦਾਸ ਜੀ ਗੱਦੀ ਤੇ ਬਿਰਾਜਮਾਨ ਸਨ, ਜਿਸ ਵੇਲੇ ਇਹਨਾਂ ਨੇ ਰਿੜ੍ਹਨਾ ਸਿੱਖਿਆ, ਖੜੋਣਾ ਸਿੱਖਿਆ, ਆਪ ਨੇ ਸਿੰਘਾਸਨ ਦੀਆਂ ਬਾਹੀਆਂ ਨੂੰ ਹੱਥ ਪਾ ਕੇ ਜਦੋਂ ਸਿੰਘਾਸਨ ਤੱਕ ਪਹੁੰਚੇ, ਤਾਂ ਗੁਰੂ ਅਮਰਦਾਸ ਜੀ ਨੇ ਉਸ ਵੇਲੇ ਹੀ ਵਰਦਾਨ ਦੇ ਦਿੱਤਾ ਸੀ ਕਿ ਦੋਹਿਤਾ ਗੁਰੂ ਕਾ ਬੋਹਿਥਾ, ਇਹ ਜਹਾਜ਼ ਬਣੇਗਾ ਔਰ ਇਸ ਜਹਾਜ਼ ਦੇ ਵਿੱਚ ਸਾਰੀ ਦੁਨੀਆ ਨੂੰ ਸਵਾਰ ਕਰੇਗਾ। ਬਾਣੀ ਕਾ ਬੋਹਿਥਾ ਹੋਏਗਾ, ਬਾਣੀ ਦਰਜ ਕਰੇਗਾ ਔਰ ਸੰਗਤਾਂ ਵਾਸਤੇ ਸਦੀਵੀਂ ਵਿਚਾਰਨ ਵਾਸਤੇ, ਪੜ੍ਹਨ ਵਾਸਤੇ ਇਹ ਬਾਣੀ ਦੀ ਰਚਨਾ ਕਰੇਗਾ। ਸੋ ਗੁਰੂ ਸਵਾਰਿਓ, ਸਹਿਜੇ ਸਹਿਜੇ ਅਰਬਲਾ ਵੱਡੀ ਹੋਈ ਔਰ ਆਪ ਜੀ ਨੇ 1601 ਦੇ ਵਿੱਚ ਗੁਰਬਾਣੀ ਲਿਖਣੀ ਸ਼ੁਰੂ ਕੀਤੀ। ਇਸ ਤੋਂ ਪਹਿਲਾਂ ਬੇਅੰਤ ਭਗਤਾਂ ਦੀ ਬਾਣੀ ਇਕੱਤਰ ਕੀਤੀ, ਗੁਰੂਆਂ ਦੀ ਬਾਣੀ ਇਕੱਤਰ ਕੀਤੀ ਔਰ 1601 ਵਿੱਚ ਇਸ ਨੂੰ ਲਿਖਣਾ ਸ਼ੁਰੂ ਕੀਤਾ। 3 ਵਰ੍ਹਿਆਂ ਦੇ ਵਿੱਚ ਇਸ ਬੀੜ ਨੂੰ ਸੰਪੂਰਨ ਕਰ ਦਿੱਤਾ। ਪੰਜਵੇਂ ਪਾਤਸ਼ਾਹ ਤੱਕ ਆਪ ਜੀ ਨੇ ਸਾਰੀ ਬਾਣੀ ਲਿਖ ਲਈ।
1706 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਤੋਂ ਬੀੜ ਲਿਖਵਾਈ ਔਰ ਇਸ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਅਤੇ 1708 ਈਸਵੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ਿਸ਼ ਕਰਕੇ ਸਦੀਵੀਂ ਗੁਰੂ ਦਾ ਦਰਜਾ ਦੇ ਦਿੱਤਾ। ਆਓ ਗੁਰੂ ਸਵਾਰਿਓ, ਇਸ ਜਹਾਜ਼ ਦੇ ਵਿੱਚ, ਇਸ ਗੁਰਬਾਣੀ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 958 ਸ਼ਬਦ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੂਸਰੇ ਪਾਤਸ਼ਾਹ, ਤਿਨਾਂ ਦੇ 63 ਸ਼ਬਦ ਨੇ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਤਿਨਾਂ ਦੇ 885 ਸ਼ਬਦ ਨੇ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ, ਤਿਨਾਂ ਦੇ 640 ਸ਼ਬਦ ਨੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਤਿਨਾਂ ਦੇ 2304 ਸ਼ਬਦ ਨੇ ਅਤੇ 30 ਰਾਗਾਂ ਦੇ ਵਿੱਚ ਬਾਣੀ ਦਰਜ ਕੀਤੀ ਹੋਈ ਹੈ। ਔਰ ਇਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਤੋਂ ਗੁਰਬਾਣੀ ਲਿਖਾਈ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 1161 ਸ਼ਬਦ ਵਿੱਚ ਦਰਜ ਕੀਤੇ ਗਏ। ਇਸ ਤੋਂ ਇਲਾਵਾ ਭਗਤਾਂ ਦੀ ਬਾਣੀ ਗੁਰੂ ਸਵਾਰਿਓ, ਜਿਵੇਂ ਕਿ ਸਧਨਾ ਜੀ ਦਾ ਇੱਕ ਸ਼ਬਦ, ਸੁੰਦਰ ਜੀ ਦੇ 6 ਸ਼ਬਦ, ਸੂਰਦਾਸ ਜੀ ਇੱਕ ਸ਼ਬਦ, ਭਗਤ ਸੈਣ ਜੀ ਇੱਕ ਸ਼ਬਦ, ਭਗਤ ਕਬੀਰ ਜੀ 532 ਸ਼ਬਦ, ਜੈਦੇਵ ਜੀ 2 ਸ਼ਬਦ, ਭਗਤ ਤਰਲੋਚਨ ਜੀ 4 ਸ਼ਬਦ ਅਤੇ ਨਾਮਦੇਵ ਜੀ 61 ਸ਼ਬਦ, ਪਰਮਾਨੰਦ ਜੀ ਦਾ ਇੱਕ ਸ਼ਬਦ, ਪੀਪਾ ਜੀ ਦਾ ਇੱਕ ਸ਼ਬਦ, ਬਾਬਾ ਫਰੀਦ ਜੀ ਦੇ 116 ਸ਼ਬਦ, ਬੇਣੀ ਜੀ ਦੇ 3 ਸ਼ਬਦ, ਭਗਤ ਭੀਖਣ ਜੀ ਦੇ 2 ਸ਼ਬਦ, ਰਵਿਦਾਸ ਜੀ ਦੇ 40 ਸ਼ਬਦ, ਭੱਟ ਸਾਹਿਬਾਨਾਂ ਦੀ ਬਾਣੀ 123 ਸ਼ਬਦ, ਸੱਤਾ ਬਲਵੰਡ 8 ਸ਼ਬਦ ਤੇ ਰਾਗਮਾਲਾ ਸਮੇਤ ਸਾਰੀ ਬਾਣੀ ਦੇ ਵਿੱਚ 5867 ਸ਼ਬਦ ਨੇ ਗੁਰੂ ਸਵਾਰਿਓ। ਔਰ ਇਹ ਬਾਣੀ ਬੋਹਿਥ ਬਣਾ ਕੇ ਸਤਿਗੁਰਾਂ ਨੇ ਸਾਡੇ ਵਾਸਤੇ ਇਹਦੇ 'ਤੇ ਮੋਹਰ ਲਾ ਕੇ ਸਾਡੇ ਵਾਸਤੇ ਸਦੀਵੀਂ ਗੁਰੂ ਦਾ ਦਰਜਾ ਬਖਸ਼ਿਸ਼ ਕਰਕੇ, ਸਾਨੂੰ ਕਿਰਪਾ ਕਰਕੇ ਇਸ ਦੇ ਲੜ ਲਾ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ 1708 ਦੇ ਵਿੱਚ ਅਕਾਲ ਪਿਆਨਾ ਕਰ ਗਏ ਸਨ। ਔਰ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਦੇ ਅਵਤਾਰ ਪੁਰਬ ਤੇ ਆਪਾਂ ਵਿਚਾਰਾਂ ਕਰ ਰਹੇ ਹਾਂ, ਸੁਖਮਨੀ ਸਾਹਿਬ ਦੀ ਬਾਣੀ ਅਜੇ ਸਤਿਗੁਰਾਂ ਦੇ ਜ਼ਿਹਨ ਦੇ ਵਿੱਚ ਸੀ, ਉਤਾਰੀ ਨਹੀਂ ਸੀ। ਇੱਕ ਸਿੱਖ ਗੁਰੂ ਸਾਹਿਬ ਦੇ ਸਨਮੁਖ ਹਾਜ਼ਰ ਹੋਇਆ, ਜਿਸ ਨੇ ਕੁਝ ਬਾਣੀਆਂ ਕੰਠ ਕੀਤੀਆਂ ਸਨ। ਕਹਿਣ ਲੱਗਾ, ਗੁਰੂ ਜੀ, ਅਗਰ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਕੰਠ ਬਾਣੀਆਂ ਆਪ ਜੀ ਨੂੰ ਸੁਣਾਵਾਂ। ਗੁਰੂ ਜੀ ਹੱਸ ਪਏ, ਹੱਸ ਕੇ ਕਹਿਣ ਲੱਗੇ, ਕੋਈ ਗੱਲ ਨਹੀਂ, ਸੁਣਦੇ ਹਾਂ। ਫਿਰ ਉਹਨਾਂ ਨੇ ਸੰਗਤ ਦੇ ਵਿੱਚੋਂ ਇੱਕ ਸਿੱਖ ਨੂੰ ਉਠਾਇਆ, ਜੋ ਗੁਰੂ ਅਰਜਨ ਸਾਹਿਬ ਜੀ ਦੇ ਸਨਮੁਖ ਹੋ ਕੇ ਖੜ੍ਹ ਗਿਆ ਔਰ ਸਤਿਗੁਰਾਂ ਵੱਲੇ ਇੱਕ ਟੱਕ ਦੇਖਣ ਲੱਗਿਆ। ਸਤਿਗੁਰਾਂ ਨੇ ਕਿਹਾ, ਭਾਈ ਸਿੱਖਾ, ਉਚਾਰ ਬਾਣੀ। ਉਸ ਵੇਲੇ ਗੁਰੂ ਸਾਹਿਬ ਦੀ ਇੰਨੀ ਕੁ ਕਿਰਪਾ ਹੋਈ ਕਿ ਅਜੇ ਸੁਖਮਨੀ ਸਾਹਿਬ ਦਾ ਉਤਾਰਾ ਨਹੀਂ ਸੀ ਕੀਤਾ, ਪਰ ਪਿਆਰਿਓ, ਸ਼ੁਰੂ ਤੋਂ ਲੈ ਕੇ ਸੰਪੂਰਨਤਾਈ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਉਸ ਨੌਜਵਾਨ ਨੇ ਸੁਣਾ ਦਿੱਤਾ। ਇਹ ਵੇਖ ਕੇ ਉਹ ਬਜ਼ੁਰਗ ਬੜਾ ਪਸ਼ੇਮਾਨ ਜਿਹਾ ਵੀ ਹੋਇਆ ਅਤੇ ਉਲਾਸ ਦੇ ਵਿੱਚ ਵੀ ਭਰ ਗਿਆ, ਚਰਨਾਂ ਤੇ ਡਿੱਗ ਪਿਆ। ਕਹਿਣ ਲੱਗਾ, ਗੁਰੂ ਸਾਹਿਬ, ਮੈਂ ਤਾਂ ਮਾਣ ਹੰਕਾਰ ਕਰਦਾ ਸੀ ਕਿ ਮੈਨੂੰ ਬਾਣੀ ਬੜੀ ਕੰਠ ਹੈ, ਤੇ ਇਹ ਆਪ ਜੀ ਦੇ ਸੇਵਕ ਨੇ ਜਿਹੜੀ ਬਾਣੀ ਸੁਣਾਈ ਹੈ, ਇਹ ਤਾਂ ਅਜੇ ਤੱਕ ਮੈਂ ਵੀ ਨਹੀਂ ਪੜ੍ਹੀ ਕਿਤੇ। ਗੁਰੂ ਸਾਹਿਬ ਜੀ ਹੱਸ ਕੇ ਕਹਿਣ ਲੱਗੇ, ਹਾਂ ਵੀ ਸਿੱਖਾ, ਤੂੰ ਦੱਸ। ਉਹ ਨੌਜਵਾਨ ਕਹਿਣ ਲੱਗਾ ਕਿ ਗੁਰੂ ਸਾਹਿਬ, ਇਹ ਆਪ ਜੀ ਦੀ ਲੀਲਾ ਹੈ, ਮੈਂ ਵੀ ਅਜੇ ਤੱਕ ਇਹ ਬਾਣੀ ਨਹੀਂ ਪੜ੍ਹੀ। ਸੋ ਉਹ ਸੰਪੂਰਨ ਸੁਖਮਨੀ ਸਾਹਿਬ ਦਾ ਉਤਾਰਾ ਗੁਰੂ ਸਾਹਿਬ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤਾ। ਔਰ ਗੁਰੂ ਸਵਾਰਿਓ, ਜਿਸ ਵੇਲੇ ਲਾਹੌਰ ਦੇ ਵਿੱਚ ਚੇਚਕ ਦੀ ਬਿਮਾਰੀ, ਪਲੇਗ ਦੀ ਬਿਮਾਰੀ ਬੜੀ ਵੱਡੀ ਪੱਧਰ ਤੇ ਫੈਲ ਗਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਹੁਕਮ ਕੀਤਾ, ਆਪ ਉੱਥੇ ਜਾ ਕੇ ਰੋਗੀਆਂ ਦੀ ਸੇਵਾ ਕਰੋ ਔਰ ਜਿਤਨਾ ਚਿਰ ਤੱਕ ਸਾਡਾ ਸੁਨੇਹਾ ਆਪ ਜੀ ਨੂੰ ਨਾ ਮਿਲੇ, ਓਨਾ ਚਿਰ ਤੱਕ ਵਾਪਸ ਨਹੀਂ ਆਉਣਾ। ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਦੇ ਵਿੱਚ ਜਾ ਕੇ ਸੇਵਾ ਕਰਨ ਲੱਗੇ ਆ, ਸੇਵਾ ਕਮਾਉਣ ਲੱਗੇ, ਪਰ ਬੇਬਲਤਾ ਗੁਰੂ ਤੋਂ ਬਗੈਰ ਇਤਨੀ ਹੈ ਕਿ ਉੱਥੇ ਬਹੁਤ ਸਮਾਂ ਰਹਿਣ ਦੇ ਵਿੱਚ ਆਪ ਜੀ ਚਾਰ ਚਿੱਠੀਆਂ ਲਿਖਦੇ ਨੇ ਸ਼ਬਦਾਂ ਦੇ ਰੂਪ ਵਿੱਚ, ਜਿਨ੍ਹਾਂ ਦਾ ਉਤਾਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਪਿਆਰਿਓ।
ਆਪ ਬੜੀ ਬੇਬਲਤਾ ਦੇ ਨਾਲ ਸਤਿਗੁਰੂ ਅੱਗੇ ਪੁਕਾਰ ਕਰਦੇ ਨੇ, ਪਰ ਉਹ ਚਿੱਠੀਆਂ ਜਿਵੇਂ ਸਮੇਂ-ਸਮੇਂ ਆਉਂਦੀਆਂ ਨੇ, ਪ੍ਰਿਥੀ ਚੰਦ ਉਹਨਾਂ ਨੂੰ ਲੁਕਾ ਲੈਂਦਾ ਹੈ, ਪਰ ਜਾਣੀ ਜਾਣ ਗੁਰੂ ਸਾਹਿਬ ਜਿਹੜੇ ਨੇ ਉਹ ਸਾਰਾ ਕੁਝ ਜਾਣਦੇ ਨੇ। ਸੋ ਅਖੀਰ ਆਪ ਜੀ ਨੇ ਗੁਰੂ ਅਰਜਨ ਸਾਹਿਬ ਨੂੰ ਬੁਲਾਇਆ ਔਰ ਜਿਸ ਵੇਲੇ ਗੁਰਗੱਦੀ ਦੀ ਬਖਸ਼ਿਸ਼ ਕੀਤੀ ਗਈ ਤਾਂ ਪ੍ਰਿਥੀ ਚੰਦ ਜਿਹੜਾ ਵੱਡਾ ਹੋਣ ਦੇ ਨਾਤੇ ਮਾਣ ਹੰਕਾਰ ਨਾਲ ਕਹਿੰਦਾ ਸੀ ਕਿ ਇਹ ਗੱਦੀ ਜਿਹੜੀ ਹੈ ਮੈਨੂੰ ਪ੍ਰਾਪਤ ਹੋਣੀ ਚਾਹੀਦੀ ਹੈ। ਪਰ ਗੁਰੂ ਸਵਾਰਿਓ, ਮਾਣ ਹੰਕਾਰ ਨਾਲ ਤੇ ਗੱਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਨਹੀਂ ਸੀ ਦਿੱਤੀ। ਸੋ ਇਹ ਧੁਰ ਕੀ ਗੁਰਿਆਈ ਸੀ। ਅਕਾਲ ਪੁਰਖ ਪਰਮਾਤਮਾ ਦਾ ਹੁਕਮ, ਜੇ ਦੇ ਸਿਰ ਤੇ ਤਾਜ ਰੱਖਣਾ ਹੋਵੇ ਉਸ ਦੇ ਸਿਰ ਤੇ ਹੀ ਰੱਖਿਆ ਜਾਂਦਾ ਹੈ। ਸੋ ਇਸ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਇਹ ਗੁਰਿਆਈ ਦਾ ਛਤਰ ਗੁਰੂ ਅਰਜਨ ਦੇਵ ਜੀ ਦੇ ਸਿਰ ਤੇ ਟਿਕਾਇਆ ਔਰ ਆਪ ਜੀ ਸੰਗਤਾਂ ਦੇ ਵਿੱਚ ਵਿਚਰਦੇ ਰਹੇ, ਸੇਵਾ ਭਾਵਨਾ ਦੇ ਨਾਲ ਗੁਰਬਾਣੀ ਦੇ ਕਾਰਜ ਨੂੰ ਸੰਪੂਰਨ ਕੀਤਾ ਔਰ ਅਖੀਰ ਦੇ ਵਿੱਚ ਆਪ ਜੀ 43 ਸਾਲ ਦੀ ਉਮਰ ਦੇ ਵਿੱਚ, 43 ਸਾਲ ਦੀ ਉਮਰ ਦੇ ਵਿੱਚ ਪਿਆਰਿਓ, ਲਾਹੌਰ ਦੇ ਵਿੱਚ ਜਿੱਥੇ ਆਪ ਸੇਵਾ ਕਮਾਉਂਦੇ ਰਹੇ, ਉਸੇ ਜਗ੍ਹਾ ਤੇ ਆਪ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਔਰ ਇਤਿਹਾਸ ਦੇ ਵਿੱਚ ਆਪ ਜੀ ਵੀ ਸੇਵ ਕੀ ਓੜਕ ਨਿਭੀ ਸਾਥ ਸ਼ਹੀਦੀ ਪਾ ਕੇ ਰਾਵੀ ਦਰਿਆ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ ਔਰ ਦੁਬਾਰਾ ਪਰਤ ਕੇ ਵਾਪਸ ਨਹੀਂ ਆਉਂਦੇ। ਜਾਣ ਲੱਗਿਆਂ ਹੀ ਆਪ ਜੀ ਨੇ ਆਪਣੇ ਸਿੱਖਾਂ ਨੂੰ ਗੁਰਿਆਈ ਦੀ ਬਖਸ਼ਿਸ਼ ਕਰਕੇ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਤੁਹਾਡੇ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਗੇ। ਇਸੇ ਤਰ੍ਹਾਂ ਹੀ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਜਦੋਂ ਇਸ ਦੁਨੀਆ ਤੋਂ ਗਏ ਨੇ, ਸੰਦੇਹ ਹੀ ਗਏ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਇਸੇ ਤਰ੍ਹਾਂ ਹੀ ਸੰਦੇਹ ਹੀ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਇਸੇ ਤਰ੍ਹਾਂ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਘੋੜੇ ਸਮੇਤ ਇਸ ਦੁਨੀਆ ਤੋਂ ਪਿਆਨਾ ਕਰ ਗਏ ਸਨ। ਇਹ ਸੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੇ ਜੀਵਨ ਦੀ ਝਾਤ, ਜਿਤਨੀ ਕਿ ਸੁੱਧ ਬੁੱਧ ਸੋਝੀ ਹੈ ਪਿਆਰਿਓ।
ਆਪ ਜੀ ਦੇ ਨਾਲ ਸਾਂਝ ਪਾਈ ਹੈ। ਖਿਮਾ ਕਰਨਾ ਅਗਰ ਕੋਈ ਕਿਸੇ ਕਿਸਮ ਦੀ ਭੁੱਲ ਹੋਈ ਹੋਵੇ। ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਕ ਦਾ ਮਾਣ ਸਤਿਕਾਰ ਇਸੇ ਤਰ੍ਹਾਂ ਹੀ ਵਧਾਉਂਦੇ ਰਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਔਰ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹੋ। ਇਸੇ ਤਰ੍ਹਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।